ਬਾਈ, ਕਦੇ ਵੀ ਕਿਸੇ ਬੰਦੇ ਨੂੰ ਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਪਤਾ ਨਹੀਂ ਵੀ ਅਗਲਾ ਬੰਦਾ ਕਿੰਨਾ ਹੰਢਿਆ ਵਰਤਿਆ ਹੋਏ, ਕਿੰਨਾ ਉਹਨੂੰ ਐਕਸਪੀਰੀਅੰਸ ਹੋਵੇ, ਇਹ ਤਾਂ ਫਿਰ ਮੈਦਾਨ 'ਚ ਹੀ ਪਤਾ ਲੱਗਦਾ। ਆਹ ਜਿਹੜੀ ਵੀਡੀਓ ਆ ਨਾ, ਜਿਹੜੀ ਮੈਂ ਪਲੇ ਕਰਨ ਲੱਗਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਹ ਜਿਹੜਾ ਵੀਰ ਆ ਨਾ, ਥੋੜ੍ਹਾ ਵੇਖਣ ਨੂੰ ਵੀ ਝੱਲਾ ਜਿਹਾ ਲੱਗਦਾ ਪਿਆ ਸੀ। ਉਹ ਦੂਜੇ ਨੂੰ ਹੱਥ ਮਿਲਾਉਣ ਲੱਗਦਾ ਤਾਂ ਦੂਜਾ ਉਹਨੂੰ ਜਿਹੜਾ ਨਾ ਵੇਖ ਕਿੱਦਾਂ ਧੱਕਾ ਮਾਰਦਾ। ਉਹ ਉਹਨੂੰ ਬੇਵਕੂਫ ਸਮਝਦਾ ਕਿ ਐਵੇਂ ਹੀ ਆ। ਤੇ ਫਿਰ ਜਦੋਂ ਇਹਨਾਂ ਦਾ ਮੈਚ ਲੱਗਦਾ ਨਾ, ਫਿਰ ਦੇਖੋ ਫਿਰ ਕੀ ਕਮਾਲ ਹੁੰਦਾ। ਆ ਜਾਓ ਇਕੱਠੇ ਬੈਠ ਕੇ ਹੁਣ ਵੀਡੀਓ ਦੇਖਦੇ ਆਂ। ਆਪਣੇ ਡੋਲੇ ਫੁਲਾ ਕੇ ਦੱਸਦਾ ਪਿਆ ਕਿ ਮੈਂ ਬਹੁਤ ਹੈਗਾ ਵੱਡਾ ਖਿਡਾਰੀ। ਲਓ ਜੀ, ਮੈਚ ਲੱਗ ਗਿਆ, ਪੰਜੇ ਦਾ ਮੈਚ ਲੱਗ ਗਿਆ ਇਹਨਾਂ ਦਾ। ਚੋਬਰ ਕਹਿੰਦਾ, ਮੇਰੀ ਅੱਖਾਂ 'ਚ ਦੇਖ। ਲੈ ਵੀ ਲਾ ਤਾ ਈ ਪੰਜਾ। ਤੇ ਜਿਹਨੂੰ ਸਿੱਧਰਾ ਸਮਝਦਾ ਸੀ ਨਾ ਵੀਰ ਜੀ, ਉਹਨੇ ਪੰਜਾ ਲਾ ਤਾ ਈ। ਵੀ ਉਹੀ ਗੱਲ ਹੋਈ ਵੀ ਕਿਸੇ ਨੂੰ ਕਮਜ਼ੋਰ ਨਾ ਸਮਝੋ। ਅਗਲਾ ਦੇਖ ਲਓ ਵੀ ਹੱਥ ਮਿਲਾਉਣ ਗਿਆ ਤੇ ਅਗਲੇ ਨੇ ਆਕੜ ਕੀਤੀ, ਉਹਦੇ ਨਾਲ ਹੱਥ ਨਹੀਂ ਮਿਲਾਇਆ, ਉਹਨੂੰ ਧੱਕਾ ਦੇ ਦਿੱਤਾ। ਤੇ ਫਿਰ ਜਦੋਂ ਉਹਨੇ ਕਿਹਾ ਵੀ ਚੱਲ ਆ ਫਿਰ ਪੰਜਾ ਲਾ, ਤਾਂ ਉਹਨੇ ਸੋਚਿਆ ਵੀ ਮੈਂ ਜਿੱਤ ਹੀ ਜਾਣਾ ਵਾ, ਪਰ ਵੇਖ ਲਓ ਵੀ ਜਿੱਤਿਆ ਕੌਣ ਫਿਰ। ਸੋ ਹਮੇਸ਼ਾ ਹੀ ਸਾਨੂੰ ਨੀਵੇਂ ਹੋ ਕੇ ਰਹਿਣਾ ਚਾਹੀਦਾ, ਅਗਲੇ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।